ਹਾਂਜੀ, ਲਓ ਜੀ, ਇੱਥੇ ਰੁਕੇ ਆ। ਹਾਂ, ਸਾਹਮਣੇ ਹੈਗਾ ਸਾਡੇ ਜੀ ਉਹ ਟੀ ਪੁਆਇੰਟ ਜਿੱਥੋਂ ਜਾਂਦਾ ਆ ਸਿਆਚਨ ਗਲੇਸ਼ੀਅਰ ਨੂੰ ਰਸਤਾ, ਤੇ ਅਸੀਂ ਚੱਲ ਜਾਣਾ ਵਾਪਸ। ਸਾਹਮਣੇ ਜੇਸੀਬੀ ਲੱਗੀ ਹੋਈ ਆ ਪੱਥਰ ਤੋੜਨ, ਤੇ ਇੱਥੇ ਹੁਣ ਲੱਗੂਗਾ ਜਾਮ, ਥੋੜ੍ਹਾ ਜਿਹਾ ਰੁਕਾਂਗੇ, ਵੇਟ ਕਰਦੇ ਆ, ਤੇ ਜਦੋਂ ਖੁੱਲ੍ਹਦਾ ਤਾਂ ਫਿਰ ਤੁਰਦੇ ਰਸਤਾ। ਓਏ, ਕੀ ਕਰੀ ਜਾਂਦਾ? ਉਹ ਬਸ ਉਹ ਬਸ। ਸ਼ਾਈਨ, ਹੋਂਡਾ ਸ਼ਾਈਨ ਤੇ ਵੀ ਆਇਆ ਬਈ। ਲਓ ਜੀ, ਰੱਬ ਜੰਮ ਗਿਆ ਖੁੱਲ ਜੀ। ਹਾਂ, ਲਓ ਜੀ, ਜਾਮ ਹੋ ਗਿਆ ਕਲੀਅਰ ਤੇ ਆਪਾਂ ਹੁਣ ਚੱਲੇ ਆ ਜੀ ਹਾਂ ਵਾਪਸੀ, ਔਨ the ਵੇ ਕਾਰਗਿਲ, ਕਿਉਂਕਿ ਆਪਣੇ ਕੋਲ ਹੋਰ ਆਪਸ਼ਨ ਨਹੀਂ ਹੈਗੀ। ਮਨਾਲੀ ਰੂਟ ਬੰਦ ਆ, ਬਾਹਰਲਾ ਚਲਾ ਵਾਲਾ, ਨਿਊਮਾ ਵਾਲਾ ਰੂਟ ਰੂਟ ਅਸੀਂ ਕਲੀਅਰ ਨਹੀਂ ਹੈਗੇ, और जो रह गया वो दूसरा अपना कारगिल टू जंस्कार वैली, या तो वो ऑप्शन है और या तो फिर है जनाब कारगिल टू वाया श्रीनगर। ਕਰੀ ਵਿਊ ਚੈੱਕ ਕਰੋ ਬਾਈ, ਸਿੱਧਾ ਥੱਲੇ ਪੱਧਰਾ ਰੇਗਿਸਤਾਨ, ਪੱਧਰਾ ਇਲਾਕਾ, ਲੱਗਦਾ ਨਹੀਂ ਕਿ ਆਪਾਂ ਲੱਦਾਖ 'ਚ ਫਿਰਦੇ ਆ। ਤਾਂ ਇੱਥੋਂ ਕਰਾਉਂਦੇ ਆ, ਇਹਨੂੰ ਕੀ ਕਹਿੰਦੇ ਆ, ਜਿਪ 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 ਲਾਈਨ। ਇੱਥੇ ਜਿਪ ਲਾਈਨ ਬੜੀ ਮਸ਼ਹੂਰ ਆ ਬਈ, ਦੁਨੀਆ ਦੀ ਮੇਰੇ ਖਿਆਲ ਨਾਲ ਸਭ ਤੋਂ ਉੱਚੀ ਜਿਪ ਲਾਈਨ ਹੋਣੀ ਇਹ। ਇਹੋ ਜਿਹੇ ਮੋੜਾਂ ਤੋਂ ਥੋੜ੍ਹਾ ਜਿਹਾ ਸਾਵਧਾਨ। ਦੇਖਣ ਨੂੰ ਸਾਫ਼ ਲੱਗਦੇ ਆ, ਰੇਤਾ ਬਰੀਕ ਬਜਰੀ ਇਹਨਾਂ ਮੋੜਾਂ ਤੇ ਬਹੁਤ ਪਾਈ ਜਾਂਦੀ ਆ। ਚਲੋ ਵੀ ਚਲੋ, ਚਲੋ ਵੀ ਚਲੋ। ਹੂੰ ਹੂੰ ਅੱਜ ਪਾਣੀ ਜ਼ਿਆਦਾ ਵਿੱਚ ਥੱਲੇ ਨੂੰ। ਲਓ ਜੀ, ਇਹ ਪੁਆਇੰਟ ਆ ਗਿਆ ਜਿੱਥੇ ਹੁਣ ਆਪਾਂ ਬਾਈਆਂ ਨੂੰ ਕਰ ਦੇਣਾ ਅਲਵਿਦਾ, ਤੇ ਬਾਈਆਂ ਹੁਣਾਂ ਦੀ ਜਿਹੜੀ ਮੰਜ਼ਿਲ ਹੈਗੀ ਉਹ ਲੈਫਟ ਸਾਈਡ, ਸਾਡੀ ਹੈਗੀ ਰਾਈਟ ਸਾਈਡ। ਲਓ ਜੀ, ਤੇ ਅਸੀਂ ਹੁਣ ਕਰਦੇ ਹਾਂ ਭਾਜੀ ਹੁਣਾਂ ਨੂੰ ਅਲਵਿਦਾ ਇੱਥੋਂ। ਬਹੁਤ ਵਧੀਆ ਭਾਜੀ, ਮਿਲਾਂਗੇ ਤੁਹਾਨੂੰ ਫੇਰ ਕਦੇ ਕਿਸੇ ਮੋੜ ਤੇ। Okay madam.
वो आपको लगा उसके लिए।
ਕੋਈ ਬਾਤ ਨਹੀਂ। ਤੇ ਜੇ ਕਦੇ ਅਸੀਂ ਗੁਜਰਾਤ ਆਉਣਾ ਹੋਇਆ ਤਾਂ ਅਸੀਂ ਤੁਹਾਨੂੰ ਮਿਲਾਂਗੇ, ਤਾਂ ਤੁਸੀਂ ਜਦੋਂ Punjab ਆਉਣਾ ਹੋਇਆ ਤਾਂ ਤੁਸੀਂ ਮਿਲ ਕੇ ਜਾਣਾ ਜ਼ਰੂਰ।
मिल के ही जाएंगे पक्का।
ਹਾਂ, ਚਲੋ ਤੁਹਾਡੀ ਵੀ ਵਧੀਆ ਲਾਈ ਜ਼ਿੰਦਗੀ ਆਪਣੀ, ਤੁਹਾਡਾ ਜਿਹੜਾ ਸਫ਼ਰ ਵਧੀਆ ਰਵੇ, ਸਾਡਾ ਵੀ ਵਧੀਆ ਰਵੇ। ਓਕੇ ਭਾਜੀ, ਓਕੇ ਜੀ, ਓਕੇ ਜੀ।
Have a great journey.
ਲਓ ਜੀ, ਚਲੋ ਜੀ, ਹੁਣ ਆਪਾਂ ਚੱਲੀਏ ਆਪਣੀ ਮੰਜ਼ਿਲ ਵੱਲ। ਤੇ ਕੋਸ਼ਿਸ਼ ਤਾਂ ਪਹਿਲਾਂ ਇਹੀ ਹੈ ਕਿ ਲੇਹ ਲਾਈਏ, ਲੇਹ ਤੋਂ ਬਾਅਦ ਫਿਰ ਪੱਥਰ ਸਾਹਿਬ ਗੁਰਦੁਆਰਾ, ਤੋਂ ਉਸ ਤੋਂ ਬਾਅਦ ਦੇਖਦੇ ਆਪਾਂ ਕੀ ਕਰਨਾ। ਚਲਿਏ ਭਾਜੀ ਫਿਰ, ਚਲੋ ਜੀ, ਚਲੋ, ਓਕੇ ਜੀ। ਲਓ ਜੀ, ਇੱਧਰ ਜਾਊਂਗਾ ਤੇ ਜੀ ਸਿਆਚਿਨ ਗਲੇਸ਼ੀਅਰ ਪੈਨਾਮਿਕ, ਔਰ ਅਸੀਂ ਚੱਲੇ ਇੱਧਰ ਨੂੰ। ਹੁਣ ਤਾਂ ਵਾਹਵਾ ਹੀ ਹੋਟਲ ਹੋਟਲ ਬਹੁਤ ਬਣ ਗਏ ਇੱਥੇ, ਪਹਿਲਾਂ ਤਾਂ ਕੁਛ ਵੀ ਨਹੀਂ ਹੁੰਦਾ ਸੀ। ਤੇ ਸਾਨੂੰ ਮਾਰਨਾ ਪੈਣਾ ਸ਼ਾਰਟਕਟ, ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ। ਕਿਉਂ ਭਾਜੀ? ਮੈਂ ਕਿਹਾ ਅੱਜ ਪਤਾ ਲੱਗੂ ਬੈਲੀਆਂ ਦੇ ਜ਼ੋਰ ਦਾ ਸ਼ਾਰਟਕਟ। ਅੱਛਾ ਮੇਰੀ ਗੱਲ ਸੁਣੋ, off-road ਕਰਨ ਦੀ ਤਮੰਨਾ ਸੀਗੀ ਏਦਾਂ ਦੀ। ਚੱਲ ਵੀ ਡੋਗਰਾ, ਅੱਜ ਤੇਰੀ ਇੱਜ਼ਤ ਦਾ ਸਵਾਲ ਆ ਡੋਗਰਾ। ਢਾਈ ਸੌ ਤੇ ਚਾਰ ਸੌ ਗਿਆਰਾਂ ਸੀਸੀ ਦੇ ਉਹ ਚੱਕ ਦੇ, ਚੱਕ ਦੇ। ਲੈ ਤਾਂ ਬਸ ਇੰਨਾ ਕੀ ਸੀ। ਇਹ ਨਹੀਂ ਹੈਗਾ ਬਾਈ ਜੀ, ਇਹ ਨਹੀਂ ਹੈਗਾ। ਨਹੀਂ ਹੈਗਾ ਹੈ, ਉੱਪਰ ਜਾਂਦਾ, ਉਹ ਚੜਦਾ ਉੱਪਰ ਜਾ ਕੇ ਚੜਾਈ ਤੇ। ਮੇਰੇ ਸਾਹਮਣੇ ਤੁਹਾਨੂੰ ਇੱਕ, ਲਓ ਜੀ ਮਿੱਤਰੋ, ਖਰਦੁੰਗਲਾ ਪਾਸ ਸਾਡੇ ਬਿਲਕੁਲ ਨਿਗਾਹਾਂ ਦੇ ਸਾਹਮਣੇ ਆ ਬਈ। ਤੇ ਅਸੀਂ ਵੀ ਹੁਣ ਠੰਡੀਆਂ ਠੰਡੇ ਮੁਲਕਾਂ ਤੋਂ ਹੁਣ ਗਰਮੀ ਦੇ ਦੇਸ਼ਾਂ ਵੱਲ ਸਾਡੇ ਵੱਧਦੇ ਹੋਏ ਕਦਮ, ਤੇ ਪਿੱਛੇ ਨੂੰ ਮੁੜਨ ਨੂੰ ਕਹਿੰਦੇ ਨੇ, ਪਰ ਅਸੀਂ ਹੁਣ ਪਿੱਛੇ ਮੁੜ ਨਹੀਂ ਸਕਦੇ ਕਿਉਂਕਿ ਸਾਡੀਆਂ ਡਿਊਟੀਆਂ ਆਵਾਜ਼ਾਂ ਮਾਰਦੀਆਂ, ਸਾਡੀਆਂ ਡਿਊਟੀਆਂ ਆਵਾਜ਼ਾਂ ਮਾਰਦੀਆਂ। ਹਾਂਜੀ, ਪਾਣੀ ਜਿਹੜਾ ਸੜਕਾਂ ਤੇ ਰੁਲਿਆ ਫਿਰਦਾ, ਪਾਣੀ ਬਰਫ਼ ਖਰ ਖਰ ਕੇ ਆਉਂਦੀ ਪਈ ਆ। ਤੇ ਸਾਹਮਣੇ ਸਾਡੇ ਰਹਿ ਗਿਆ ਖਰਦੁੰਗਲਾ ਪਾਸ। ਤੇ ਬਾਈ ਹੁਣ ਤੂੰ ਮੈਨੂੰ ਦੇ ਦੇ ਸਾਈਡ ਭੋਰਾ, ਤੇ ਮੈਂ ਤਾਂ ਨਿਕਲ ਅੱਗੇ, ਤੂੰ ਉੱਥੇ ਜੋ ਮਰਜ਼ੀ ਕਰ ਹੁਣ। ਆਹ ਚੱਕ ਬਈ, ਇੱਥੇ ਹੀ ਜਾਊ ਗੱਡੀ ਹੁਣ ਤਾਂ। ਚੱਲ ਬਈ ਡੋਗਰਾ, ਬੁੱਕਦਾ ਜਾਣਾ ਡੋਗਰਾ, ਬੁੱਕਦਾ। ਵੈਸੇ ਡੋਗਰ ਨੇ ਹਾਰ ਮੰਨੀ ਨਹੀਂ ਹਾਲ ਤਾਈਂ। ਉਹ ਕਿਆ ਹੋ ਗਿਆ ਬਾਈ? ਬੂਟ ਤਾਂ ਚਲੋ ਗਿੱਲੇ ਹੋਣੇ ਹੀ ਆ, ਲੱਤਾਂ ਚੱਕ ਕੇ ਲੰਘੀਦਾ ਹੁੰਦਾ ਇੱਥੋਂ। ਬੱਲੇ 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 ਬੱਲੇ। ਹਾਂ, ਬਰਫ਼ ਜ਼ਿਆਦਾ ਖੁਰੀ ਜਾਂਦੀ ਹੈ ਮਿੱਤਰੋ।
ਚੱਕ ਦੇ ਚੱਕ। ਇੱਥੋਂ ਖਿਆਲ ਨਾਲ ਮਾੜਾ ਜਿਹਾ ਭਾਜੀ ਹੈ, ਬੈਲੈਂਸ ਆਊਟ ਹੁੰਦਾ ਮੋਟਰਸਾਈਕਲ ਦਾ ਮਾੜਾ ਜਿਹਾ। ਆ ਗਏ, ਚਲੋ। ਹਾਂ, ਅੱਜ ਇਮਤਿਹਾਨ ਲੈ ਹੋ ਰਿਹਾ ਆਪਣਾ ਆਪਣੇ ਡੋਗਰਾਂ ਦਾ। ਅੱਜ ਵੀ ਡੋਗਰ ਸਾਹਿਬ ਕੰਮ ਖਿੱਚ ਕੇ ਰੱਖੋ। ਹੋ ਹੋ ਹੋ, ਬਰਫ਼ ਅੱਜ ਜ਼ਿਆਦਾ ਖੁਰ ਰਹੀ ਹੈ ਕੱਲ੍ਹ ਨਾਲੋਂ। ਹੂੰ ਹੂੰ ਓਏ ਹੋਏ ਹੋਏ, ਸ਼ਾਬਾਸ਼ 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 ਸ਼ਾਬਾਸ਼, ਚੱਲ ਡੋਗਰਾ ਚੱਲ ਚੱਲ, ਹਾਰ ਨਹੀਂ ਮੰਨਣੀ ਡੋਗਰਾ। ਚੱਲ ਵੀ ਚੱਲ ਮਿੱਤਰਾ, ਚੱਲ ਵੀ ਚੱਲ, ਹੋ ਸ਼ਾਬਾਸ਼। ਹੋ ਬੜਾ ਗੰਦਾ ਪੈਚ ਸੀ ਬਈ ਇਹ, ਟੋਏ ਦਾ ਟੋਏ, ਓਏ ਹੋਏ, ਪਾਣੀ ਦਾ ਪਾਣੀ, ਪਾਣੀ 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 ਪਾਣੀ, ਓਏ ਹੋਏ ਓਏ ਹੋਏ, ਕਿਆ ਬਰਫ਼ ਹੈ ਬਈ ਲੱਦੀ ਪਈ ਇੱਧਰ ਵੀ ਹੈਂ। ਇੱਕ ਵਾਰ ਫੇਰ ਤੋਂ ਦੁਬਾਰਾ ਅਸੀਂ ਖਰਦੁੰਗਲਾ ਟੌਪ ਗਏ ਆ ਪਹੁੰਚ। ਅੱਜ ਇੱਥੇ ਕੋਈ ਰੌਣਕ ਇੰਨੀ ਰਸ਼ ਹੈ ਨਹੀਂ ਅੱਜ ਨਾ। ਕਿਹੜਾ ਲਾਲ ਕਿਹੜਾ ਲਾਲ ਮਾਈ ਦਾ ਬਣੂਗਾ ਸੂਰਮਾ ਹੈਂ। ਬਸ ਇੱਥੇ ਰੁਕਣ ਦੀ ਸਾਡੀ ਕੋਈ ਸੰਭਾਵਨਾ ਨਹੀਂ, ਕਿਉਂਕਿ ਆਪਾਂ ਏ ਕਰ ਲਿਆ ਸੀਗਾ ਕੱਲ੍ਹ ਜੋ ਕਰਨਾ ਸੀ ਪਰਸੋਂ। ਆਪਾਂ ਕੱਲ੍ਹ ਹੀ ਲੰਘੇ ਸੀ ਨਾ। My God, on the spot. Check ਕਰੋ ਪਹਾੜ ਔਰ ਚੈੱਕ ਕਰੋ ਰਸਤਾ, ਚੈੱਕ। ਉਹ ਤੇਰੀ ਤੇਰੀ ਪਾਣੀ ਜ਼ਿਆਦਾ ਅੱਜ ਯਾਰ ਭਾਜੀ, ਕਦੋਂ ਪਤਾ ਨਹੀਂ ਕਿਉਂ ਆਇਆ ਮੈਨੂੰ। ਹਾਂ ਜੇ ਤਾਂ ਮੈਂ ਜੇ ਤਾਂ ਮੈंने ਸੋਚਾ ਹੀ ਨਹੀਂ ਥਾ ਭਾਜੀ। ਵਾਹ ਜੀ ਵਾਹ, ਉਂਗਲਾਂ ਟੁੱਟ ਗਈਆਂ ਉਂਗਲਾਂ ਵੇ ਜੀ। ਓਹੋ ਓਹੋ, ਉਂਗਲਾਂ ਟੁੱਟ ਗਈਆਂ। ਕੱਲ੍ਹ ਠੰਡ ਹੈ ਨਹੀਂ ਸੀ ਇੰਨੀ, ਅੱਜ ਨਹੀਂ ਠੰਡ ਆ।
ਲਓ ਜੀ, ਘੱਟੋ ਘੱਟ ਪੰਦਰਾਂ ਮਿੰਟ ਦੀ ਪੰਦਰਾਂ ਮਿੰਟ ਵੇਟ ਕਰਨ ਤੋਂ ਬਾਅਦ ਦੁਬਾਰਾ ਰਸਤਾ ਖੁੱਲ੍ਹਾ। ਅਸੀਂ ਸੋਚਿਆ ਸੀਗਾ ਛੇ ਵਜੇ ਤੋਂ ਪਹਿਲਾਂ ਪਹਿਲਾਂ ਗੁਰਦੁਆਰਾ ਸਾਹਿਬ ਪਹੁੰਚਾਂਗੇ, ਬਟ ਹਾਂ ਬਟ ਆਪਾਂ ਕੀ ਕਹਿ ਸਕਦੇ ਹਾਂ, ਜੋ ਆਪਣੇ ਕਰਮਾਂ 'ਚ ਹੈ ਨਾ, ਆਪਾਂ ਉਸ ਤੋਂ ਵੱਧ ਕੇ ਨਹੀਂ ਲੈ ਸਕਦੇ। ਤੇ ਆਪਾਂ ਹੁਣ ਇੱਥੋਂ ਇੱਕ ਨਵਾਂ ਰਸਤਾ ਲਵਾਂਗੇ। ਇੱਥੋਂ ਇੱਕ ਪਿੰਡ ਆ, ਪਿੰਡ ਦੇ ਵਿੱਚੋਂ ਵਿੱਚ ਦੀ ਜਾਵਾਂਗੇ। ਹਾਂ, ਬੜੀ ਮੁਸ਼ਕਲ ਨਾਲ ਹਾਂ ਜਿੰਨੀ ਅਸੀਂ ਤੇਜ਼ ਬਾਈਕ ਚਲਾ ਕੇ ਥੱਲੇ ਪਹੁੰਚਣ ਦੀ ਕੋਸ਼ਿਸ਼ ਕੀਤੀ, ਉਨਾ ਹੀ ਜ਼ਿਆਦਾ ਲੇਟ ਹੋ ਗਏ ਅਸੀਂ। ਤੇ ਸਾਹਮਣੇ ਪੀ ਬੀ ਜ਼ੀਰੋ ਸੱਤ ਸਵਿਫਟ ਕਾਰ ਆ, ਉਹਦੇ ਵਿੱਚ ਬੱਚੇ ਦੇਖ ਕੇ ਟਾਟਾ ਕਰ ਰਹੇ ਆ। ਤੇ ਸਾਨੂੰ ਇੱਥੋਂ ਹੁਣ ਇੱਕ ਲਗਾਉਣਾ ਪੈਣਾ ਸ਼ਾਰਟਕਟ। ਅਸੀਂ ਸੋਚਿਆ ਸ਼ਾਰਟਕਟ ਮਾਰਾਂਗੇ, ਬਟ ਰੂਟ ਹੀ ਇਹ ਖੋਲ੍ਹਿਆ। ऊपर से लेके आओ ना। रेंट पर बाइक तो लेना आसान है, लेकिन चलाना आसान नहीं है। जहां पर ऊपर से लाके ऊपर से सर ठीक है सर, ਸੱਟ ਤਾਂ ਨਹੀਂ ਲੱਗੀ? ਇੱਥੇ ਆ ਕੇ ਨਾ ਇੱਕ ਚੀਜ਼ ਬੜੀ ਹੋਰ ਤਰ੍ਹਾਂ ਹੋਈ ਪਈ ਆ। ਇੱਥੇ ਰੈਂਟ ਤੇ ਬਾਈਕਾਂ ਤਾਂ ਮਿੰਟ 'ਚ ਲੈਣ ਦੇ ਬਾਈ, ਚਲਾਉਣੀ ਵੀ ਸਿੱਖ ਲਓ ਪਹਿਲਾਂ ਤੁਸੀਂ, ਚਲਾਉਣੀ ਕਿੱਦਾਂ, ਕਿੱਥੋਂ ਲਾ ਰਿਹਾ ਮੁੰਡਾ ਦੱਸੋ। ਚਲੋ ਖੈਰ, ਆਪਣਾ ਕੰਮ ਸੀ ਦੱਸਣਾ, ਉਹਨੂੰ ਸਮਝਾਤਾ। ਹੁਣ ਬਾਈ ਅੱਗੇ ਤੋਂ ਨਾ ਇਹ ਕੰਮ ਕਰੀ। ਹੂੰ ਹੂੰ ਉਹਦਾ ਉਹਦਾ ਹੋ ਗਿਆ ਕਿ ਉਹਨੇ ਛਾਲ ਮਾਰਤੀ, ਜੇ ਛਾਲ ਨਾ ਮਾਰਦੀ ਬਾਜੀ ਪੈਣੀ ਸੀ ਉਹਦੀ। ਆ ਹੁਣ ਲੱਗ ਗਿਆ ਪਤਾ, ਥੱਲੇ ਲਾਉਣੀ ਨਹੀਂ ਬਾਈਕ ਨੂੰ। ਮਸੀ ਦਾ ਆਪਣੇ ਆਫ ਰੋਡਿੰਗ ਮਿਲੀ ਆ। ਆਪਣੀ ਆਪ ਮੋਰੇ ਹੋ ਗਏ ਹੁਣ। ਚੜ ਜੂ ਲੈ, ਫੋਨ ਆ ਗਿਆ ਬਾਈ ਤੁਹਾਡਾ। ਚਲੋ ਜੀ ਚਲੋ। ਲਾ ਵੀ ਅੱਜ ਆ ਨੈਕਸਟ ਲੈਵਲ ਦੀ off-roading ਹੋ ਰਹੀ ਆ ਵੀ। ਹੁਣ ਇਹ ਪੰਗਾ ਲਿਆ ਤਾਂ ਲਿਆ, ਕਿਉਂਕਿ ਰਸਤਾ ਉਧਰ ਹੀ ਹੈਗਾ ਬੰਦ, ਤੇ ਅਸੀਂ ਇੰਨਾ ਟਾਈਮ ਵੇਟ ਨਹੀਂ ਕਰ ਸਕਦੇ ਸੀ ਬਾਬੇ, ਇਸ ਕਰਕੇ ਸਾਨੂੰ ਚੜ੍ਹਨਾ ਪਿਆ। ਪਰ ਬਾਈਕ ਆਪਣੀ ਡੋਗਰ, ਸ਼ਾਵਾ ਡੋਗਰਾ।
ਉਹ ਬੱਲੇ ਡੋਗਰਾ ਫਸ ਗਈ, निकलाते कोई बात नहीं। तो पहले मैं जाऊं। ਉਸ ਬਾਈ ਉਹ ਉਹਦੀ ਭਾਜੀ ਹੁਣਾਂ ਦੀ ਬਾਈ ਹੁਣਾਂ ਦੀ ਬਾਈਕ ਫਸ ਗਈ ਤੇ ਆਪਣੇ ਕੋਚ ਸਾਹਿਬ ਹੁਣੀ ਆਪ ਗਏ ਨੇ ਚੜਾਉਣ। चल बैठ भाई बैठ, चलो गियर में डालो, गियर में चलो। ए, बैठ कर बैठ कर ऊपर बैठ कर चलो, बैठो बैठो, हाँ बैठ बैठ सिट, हाँ अभी चलो चल गो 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 गो, चलो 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 गो आराम से, गो गो गो, ओ तू चल गो गो गो। ਹੋ ਬਈ ਸਾਹ ਚੜ ਗਿਆ। ਰੋ ਆਫ ਰੋਡਿੰਗ ਕਰਨ ਤੋਂ ਬਾਅਦ ਆਪਾਂ ਨੂੰ ਹੁਣ ਇਹ ਰਾਹ ਟੱਕਰਿਆ ਆ। ਇਹ ਰਸਤਾ ਹੈਗਾ ਇੱਥੇ ਜਿਹੜਾ ਲੇਹ ਤੋਂ ਉੱਪਰ ਪਿੰਡ ਆ ਨਾ, ਉਹਦੇ ਵਿੱਚ ਵਿੱਚ ਦੀ ਜਾਂਦਾ ਪਿਆ। ਆਪਾਂ ਉਹ ਜਿਹੜਾ ਮੇਨ ਰੋਡ ਆ ਖਰਦੁੰਗਰਾ ਵਾਲਾ, ਉਹ ਛੱਡ ਦਿੱਤਾ ਆ, ਉਹ ਆਪਣੇ ਉਹ ਖੱਬੇ ਹੱਥ ਜਾਂਦਾ ਪਿਆ। ਤੇ ਆਪਾਂ ਸੋਚਿਆ ਕਿ ਇਸ ਆਪਾਂ ਵੈਲੀ ਜਿਹੇ ਦੇ ਵਿੱਚ ਦੀ ਜਾਂਦੇ ਆ, ਤੇ ਇਹ ਪਿੰਡ ਕਹਿ ਸਕਦੇ ਉਹਨੂੰ ਆਪਾਂ। ਰਸਤਾ ਵੀ ਸਾਫ਼ ਆ ਤੇ ਘੈਂਟ ਆ। ਹਾਂਜੀ ਲਓ ਜੀ, ਟਾਈਮ ਹੋ ਗਿਆ ਫਿਰ ਤੋਂ ਇਹਨੂੰ ਡੋਗਰ ਨੂੰ ਆਪਣੀ ਖੁਰਾਕ ਦੇਣ ਦਾ, ਤੇ ਇਹਦੀ ਖੁਰਾਕ ਪੈਂਦੀ ਆ ਘੱਟੋ ਘੱਟ ਸਾਨੂੰ ਅੱਠ ਨੌ ਸੌ ਚ, ਬਾਰਾਂ ਸੌ ਦੀ ਪੈਂਦੀ ਆ, ਅੱਜ ਜ਼ਿਆਦਾ ਪਊਗੀ ਨਹੀਂ, ਅੱਜ ਥੋੜ੍ਹੀ ਪੈਣੀ ਆ, ਅੱਜ ਅੱਧੀ ਹੈਗੀ ਇਹਦੇ ਕੋਲ। ਚਲੋ ਤੇਲ ਪਵਾਉਂਦੇ ਆ, ਦੇਖਦੇ ਕਿੰਨੇ ਦਾ ਤੇਲ ਪੈਂਦਾ। ਸੋ ਆਪਾਂ ਹੁਣ ਇੱਥੇ ਬੈਠੇ ਆ ਵਰਲਡ ਦੇ ਹਾਈਐਸਟ ਪੈਟਰੋਲ ਪੰਪ ਤੇ, ਤੁਸੀਂ ਚੈੱਕ ਕਰ ਸਕਦੇ ਹੋ the world's highest altitude retail outlet, ਬਾਰਾਂ ਹਜ਼ਾਰ ਫੁੱਟ ਦੀ ਉਚਾਈ ਤੇ, ਜੋ ਹੈਗਾ ਕਿ ਖਰਦੁੰਗਲਾ ਰੋਡ ਲੇਹ ਲੱਦਾਖ। ਸੋ ਬਹੁਤ ਘੈਂਟ ਗੱਲਬਾਤ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਣਾ ਹੈ ਇੱਥੇ ਲੇਹ ਸ਼ਹਿਰ ਦਾ ਇੱਕ ਛੋਟਾ ਜਿਹਾ ਝਾਕਾ, ਦੇਖੋ ਜਰਾ। ਤੇ ਉਹ ਪਹਾੜ ਦੇ ਪਿੱਛੇ ਸੂਰਜ ਆਪਣਾ ਦਿਨ ਦਾ ਪੂਰਾ ਕੰਮ ਕਰਕੇ ਵਾਪਸ। ਤੇ ਇੱਧਰ ਹੈਗਾ ਜੀ ਸ਼ਾਂਤੀ ਸਤੂਪਾ, ਜਿੱਥੇ ਆਪਣੇ ਕੋਲ ਨਹੀਂ ਜਾ ਹੋਇਆ। ਤੇ ਇੱਧਰ ਹੈਗਾ ਜੀ ਲੇਹ ਪੈਲਸ। ਸੋ ਪਰ ਹੁਣ ਆਪਣਾ ਜਿਹੜਾ ਜੋ ਪਲਾਨ ਹੈ ਆਪਣਾ ਹੈਗਾ ਲੇਹ ਤੋਂ ਆਪਾਂ ਸਿੱਧਾ ਹੀ ਕਾਰਗਿਲ ਵੱਲ ਨੂੰ ਆਪਾਂ ਮੂਵ ਕਰਨਾ ਤੇ ਦੇਖਾਂਗੇ ਕਿੱਥੇ ਤੱਕ ਜਾ ਸਕਦੇ ਹਾਂ ਆਪਾਂ। ਅੱਜ ਦਾ ਆਪਣਾ ਟੀਚਾ ਹੈਗਾ ਆ ਖਲਸੀ ਤੱਕ ਦਾ। ਸੋ ਭਾਜੀ ਹੋ ਗਿਆ ਕੰਮ ਤੁਹਾਡਾ ਵਿਹਲੇ? ਉਹ ਆ ਖੜੀ ਆਪਣੀ ਬਾਈਕ, ਆਹ ਆਪਣੀ ਡੋਗਰ ਤੇ ਉਹ ਹੈਗਾ ਕਾਲਾ ਡੋਗਰ ਔਲ ਕਾਲਾ। ਇੱਕ ਮਿੰਟ ਇੱਧਰ ਗੱਲ ਸੁਣ ਓ ਬਾਈ,
हाँ बोलिए।
कहाँ से हो आप?
हम तो पटना से।
पटना से। तो आप यहाँ पर काम कर रहे हो जो वर्ल्ड का हाईएस्ट पेट्रोल पंप है, तो आप कैसे यहाँ पर पहुँचे?
बहुत अच्छा जगह है, ठंडा एरिया है, मस्त है यहाँ पे रहने में, कोई बढ़िया है, कोई दिक्कत।
हाँ, बढ़िया है। यहाँ के लोग कैसे हैं?
यहाँ के लोग ठीक ही है,
ठीक ही है, मतलब ठीक है कि ठीक ही है?
ठीक है।
ਠੀਕ ਹੈ। ਚਲੋ, ਇਹ ਆ ਜੀ ਪਟਨਾ ਤੋਂ ਮੁੰਡਾ ਜਿਹੜਾ ਇੱਥੇ ਪੰਪ ਤੇ ਕੰਮ ਕਰ ਰਿਹਾ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਇੱਧਰ, ਇਹ ਆਪਣਾ ਰੂਟ। ਚੱਲੀਏ ਫੇਰ, ਚੱਲ ਵੀ ਡੋਗਰਾ ਚੱਲੀਏ। ਚਲੋ ਪਹੁੰਚ ਗਏ ਆਪਾਂ ਦੁਬਾਰਾ ਤੋਂ ਇੱਕ ਵਾਰ ਫਿਰ ਲੇਹ ਸਿਟੀ ਦੇ ਵਿੱਚ, ਤੇ ਮੇਰੇ ਮੂਹਰੇ ਲੱਗ ਗਈ ਆ ਬੱਸ, ਤੇ ਆਪਣਾ ਇੱਥੇ ਰੁਕਣ ਦਾ ਕੋਈ ਇਰਾਦਾ ਨਹੀਂ। ਰੌਣਕਾਂ ਚੈੱਕ ਕਰੋ ਇੱਕ ਵਾਰੀ, ਸ਼ਹਿਰ ਸਾਰੇ ਇੱਕੋ ਜਿਹੇ ਹੀ ਹੁੰਦੇ ਆ ਬਸ। ਸ਼ਹਿਰ ਪਸੰਦ ਆ, ਨਾਈਸ ਕੱਟ। ਲਓ ਜੀ, ਜੈ ਜੈ ਜੇ। ਔਰ ਇਹ ਆ ਰਸਤਾ ਸਾਡਾ। ਹਾਂ, ਤੇ ਚਲੋ ਜੀ, ਹੁਣ ਲੇਹ ਵਿੱਚ ਰਹਿੰਦੀ ਜ਼ਿੰਦਗੀ 'ਚ ਫੇਰ ਕਦੀ ਆਵਾਂਗੇ ਜ਼ਰੂਰ। ਤੇ ਇਸ ਤੋਂ ਬਾਅਦ ਆਪਾਂ ਜਾਣਾ ਹੁਣ ਸਿੱਧਾ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਕਿਹਾ, ਜਿੱਥੋਂ ਇੱਕ ਖੱਬੇ ਪਾਸੇ ਨੂੰ ਮਨਾਲੀ ਰੋਡ ਨਿਕਲ ਜਾਂਦਾ ਆ ਤੇ ਸੱਜੇ ਸਿੱਧਾ ਜਾਈਏ ਆਪਾਂ ਆਪਾਂ ਲੇਹ ਏਅਰਪੋਰਟ ਤੇ ਕਾਰਗਿਲ। ਇਹ ਆ ਮਨਾਲੀ ਤੇ ਬਾਈ ਇਹ ਆ ਲੇਹ ਕਾਰਗਿਲ। ਸੋ ਆਪਾਂ ਚੱਲੇ ਆ ਲੇਹ ਕਾਰਗਿਲ ਰੋਡ ਤੇ। ਲਓ ਜੀ, ਆਪਾਂ ਪਹੁੰਚ ਗਏ ਆ ਗੁਰਦੁਆਰਾ ਸਾਹਿਬ ਦੁਬਾਰਾ ਤੋਂ ਇੱਕ ਵਾਰੀ ਫੇਰ ਦਰਸ਼ਨ ਕਰਨ, ਤੇ ਬਾਅਦ ਆਪਾਂ ਦਸ ਜਾਂ ਪੰਦਰਾਂ ਮਿੰਟ ਰੁਕਾਂਗੇ, ਪ੍ਰਸ਼ਾਦਾ ਛਕਾਂਗੇ ਤੇ ਉੱਥੋਂ ਆਪਾਂ ਫੇਰ ਅੱਗੇ ਵੱਲ ਨੂੰ ਚੱਲਾਂਗੇ।
ਜੀ। ਚਲੋ ਜੀ, ਆਪਾਂ ਅ, ਮੱਥਾ ਟੇਕ ਲਿਆ ਤੇ ਪ੍ਰਸ਼ਾਦਾ ਵੀ ਛਕ ਲਿਆ ਤੇ ਨਾਲ ਪੀ ਲਈ ਚਾਹ, ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ। ਸਭ ਤੋਂ ਪਹਿਲਾਂ ਨਿਊਮਾ ਜਾਣਾ ਆ, ਨਿਊਮਾ ਜਾ ਕੇ ਚੈੱਕ ਕਰਦੇ ਹਾਂ ਆਪਾਂ ਹੁਣ ਰੂਟ ਲੈਣਾ ਕਿਹੜਾ ਅੱਗੇ ਤੋਂ। ਠੀਕ ਆ ਜੀ, ਤੇ ਭਾਈ ਚੱਲੀਏ ਹੁਣ ਫਿਰ। ਗੋਪਰੋ ਵਿੱਚ ਹੀ ਰਹਿਣ ਦੋ ਭਾਜੀ, ਹੁਣ ਗੋਪਰੋ ਚੱਲਣ ਤਾਂ ਹੈ ਨਹੀਂ ਗੱਲ ਆ, ਗੋਪਰੋ ਕੱਢ ਦੋ ਮੈਨੂੰ। ਤੇ ਗੋਪਰੋ ਹੁਣੀ ਤੇ ਭਰਾ ਇਹ ਇਹ ਹੁਣ ਗੋਪਰੋ ਭਰਾ ਹੁਣੀ ਤੇ ਜਵਾਬ ਦੇ ਦੇਣਗੇ। ਆ ਨਹੀਂ, ਇਹ ਮੇਰੇ ਵਾਲਾ ਨਹੀਂ ਬਾਈ, ਮੇਰਾ ਤੁਹਾਡੇ ਉੱਪਰ ਉਹ ਲੱਗਾ ਨਾ ਮੀਡੀਆ ਲੱਗਾ, ਮੀਡੀਆ ਮੋਡ। ਹੁਣ ਆਪਾਂ ਗੋਪਰੋ ਹੁਣੀ ਅੰਦਰ ਸਾਂਭ ਲੈਣੇ ਕਿਉਂਕਿ ਇਹਨਾਂ ਦਾ ਹੁਣ ਕੋਈ ਕੰਮ ਨਹੀਂ, ਤੇ ਤੁਹਾਨੂੰ ਮਿਲਾਂਗੇ ਹੁਣ ਸਿੰਮਲ ਸਿੱਧਾ ਹੀ ਆਪਾਂ ਜਿੱਥੇ ਹੁਣ ਰੁਕਾਂਗੇ। ਹਾਂਜੀ, ਲਓ ਜੀ, ਆਪਾਂ ਇੱਥੇ ਪਹੁੰਚ ਗਏ ਸੀਗੇ ਨੂਰਲਾ ਪਿੰਡ ਦੇ ਵਿੱਚ। ਸੇਮ ਕਮਰਾ ਆਪਾਂ ਦੁਬਾਰਾ ਲੈ ਲਿਆ ਸੀ ਬਾਈ ਹੁਣਾਂ ਕੋਲ, ਤੇ ਆਪਣੀ ਰੋਟੀ ਆ ਗਈ ਆ, ਪਈ ਹੈ ਰੋਟੀ, ਅ, ਆਲੂ ਨਾਲ ਸਬਜ਼ੀ ਨਾਲ ਥੋੜੇ ਜਿਹੇ ਚੌਲ। ਤੇ ਉਮੀਦ ਹੈ ਕਿ ਤੁਹਾਨੂੰ ਇਹ ਵੀ ਵੀਡੀਓ ਵਧੀਆ ਲੱਗੀ ਹੋਊਗੀ, ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜੁੜ ਜਾਓ ਸਾਡੇ ਸਫ਼ਰਾਂ ਦੇ ਨਾਲ। Okay, bye.